ਪੰਜਾਬ ਸਰਕਾਰ ਮਰਦਾਬਾਦ! ਸੀਐਮ ਮਾਨ ਮਰਦਾਬਾਦ! ਦੂਜਾ ਬਿਆਂਚਾ ਬੁੱਚੜ ਮਰਦਾਬਾਦ! ਭਗਵੰਤ ਮਾਨ ਮਰਦਾਬਾਦ! ਪੰਜਾਬ ਦਾ ਮੁੱਖ ਮੰਤਰੀ ਮਰਦਾਬਾਦ! ਪੰਜਾਬ ਸਰਕਾਰ ਮਰਦਾਬਾਦ! ਸੀਐਮ ਮਾਨ ਮਰਦਾਬਾਦ! ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮਰਦਾਬਾਦ! ਪੰਜਾਬ ਸਰਕਾਰ ਮਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ! ਕਿਸਾਨੀ ਦਾ ਮਸੀਹਾ ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਸਰਕਾਰ ਨੇ ਭਾਈ 19 ਤਰੀਕ ਨੂੰ ਬਹੁਤ ਮੰਦਭਾਗੀ ਗੱਲ ਕੀਤੀ ਹੈ, ਜੋ ਕਿ ਮੀਟਿੰਗ ਦਾ ਸੱਦਾ ਦੇ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਗ੍ਰਿਫਤਾਰ ਕੀਤਾ ਹੈ। ਅਸੀਂ ਪੰਜਾਬ ਸਰਕਾਰ ਦੀ ਅਤੇ ਸੈਂਟਰ ਸਰਕਾਰ ਦੀ ਸ਼ਬਦ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਭਗਵੰਤ ਮਾਨ ਸਰਕਾਰ ਕਿਸਾਨਾਂ ਦਾ ਮਸੀਹਾ ਬਣ ਕੇ ਆਈ ਸੀ, ਪਰ ਇਹਨਾਂ ਨੇ ਕਿਸਾਨੀ ਰੋਲ ਦਿੱਤੀ ਹੈ। ਅਸੀਂ ਇਹਦੀ ਜ਼ੋਰਦਾਰ ਨਿੰਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਅਰੇ ਲਾ ਦੇ, ਨਾਅਰੇ ਚਾਰ ਇਹਨੂੰ। ਮੁਰਦਾਬਾਦ, ਮੁਰਦਾਬਾਦ!
ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਅੱਗ ਵਾਲੀ ਕਾਰਵਾਈ ਕਰੋ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ ਮਰਦਾਬਾਦ! ਪੰਜਾਬ ਦਾ ਮੁੱਖ ਮੰਤਰੀ ਮਰਦਾਬਾਦ! ਸੀਐਮ ਮਾਨ ਮਰਦਾਬਾਦ! ਤਾਨੇਸ਼ਾਹੀ ਨਹੀਂ ਚਲੇਗੀ। ਤਾਨੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮਰਦਾਬਾਦ! ਆਪ ਸਰਕਾਰ ਮਰਦਾਬਾਦ!